ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਸੋ ਇੱਕ ਕਹਾਣੀ ਲੈ ਕੇ ਜੁੜਿਆ, ਬਿਲਕੁਲ ਨਿੱਕੀ ਜਿਹੀ ਕਹਾਣੀ, ਪਰ ਆਪਣੀ ਸਾਰਿਆਂ ਦੀ ਉਹ ਕਹਾਣੀ ਆ ਇਹ, ਜਿੰਨੇ ਵੀ ਆਪਾਂ ਇਨਸਾਨ ਆ, ਖਾਸ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਜੋ ਆਪਾਂ ਬਿਹੇਵ ਕਰ ਰਹੇ ਹਾਂ, ਉਹ ਸਾਰਾ ਐਕਸਪਲੇਨ ਕਰੂਗੀ ਇਹ। ਇੱਕ ਮਹਾਤਮਾ ਦੀ ਕਹਾਣੀ ਆ। ਮਹਾਤਮਾ ਚਾਹੁੰਦਾ ਸੀ ਕਿ ਉਹਦਾ ਇੱਕ ਆਪਣਾ ਆਸ਼ਰਮ ਹੋਵੇ ਜਿੱਥੇ ਬਹੁਤ ਸਾਰੇ ਲੋਕ ਆਉਣ, ਤੇ ਉਹਦੇ ਕੋਲ ਪਰ ਉਹ ਆਸ਼ਰਮ ਜਿੱਦਾਂ ਦਾ ਉਹ ਚਾਹੁੰਦਾ ਸੀ ਬਣਾਉਣਾ, ਉਹਦੇ ਲਈ ਪੈਸਾ ਨਹੀਂ ਸੀ ਤੇ ਇੰਨੀ ਚੈਰਿਟੀ ਵੀ ਨਹੀਂ ਸੀ ਕਿ ਉਹ ਪੈਸਿਆਂ ਦੇ ਨਾਲ ਉਹ ਆਸ਼ਰਮ ਜੋ ਉਹਨੇ ਇੱਕ ਪਲਾਨ ਕੀਤਾ ਹੋਇਆ ਸੀ ਦਿਮਾਗ ਦੇ ਵਿੱਚ ਉਹ ਬਣਾ ਸਕੇ। ਉਹ ਕੀ ਕਰਦਾ ਕਿ ਜਿਹੜੇ ਇਲਾਕੇ ਦੇ ਵਿੱਚ ਉਹ ਆਸ਼ਰਮ ਬਣਾਉਣਾ ਚਾਹੁੰਦਾ ਸੀ, ਉਹਦੇ ਰਾਜੇ ਦੇ ਕੋਲ ਜਾਂਦਾ, ਇਲਾਕੇ ਦੇ ਰਾਜੇ ਕੋਲ ਜਾ ਕੇ ਬੇਨਤੀ ਕਰਦਾ ਵੀ ਮੈਂ ਇੱਕ ਮਹਾਤਮਾ ਵਾਂ ਤੇ ਮੇਰਾ ਇੱਕ ਸੁਪਨਾ ਵਾਂ, ਮੈਂ ਇੱਕ ਇਸ ਇਲਾਕੇ ਦੇ ਵਿੱਚ ਆਸ਼ਰਮ ਬਣਾਉਣਾ ਚਾਹੁੰਦਾ ਬਹੁਤ ਵੱਡਾ। ਰਾਜਾ ਪੁੱਛਦਾ ਵੀ ਕਿੱਡਾ ਕੁ ਵੱਡਾ ਬਣਾਉਣਾ ਚਾਹੁੰਦਾ, ਦੱਸ ਮੈਨੂੰ ਤੇ ਮੈਂ ਤੇਰੀ ਕੀ ਮਦਦ ਕਰਾਂ। ਉਹ ਕਹਿੰਦਾ ਜੀ ਮੈਨੂੰ ਤੁਸੀਂ ਜ਼ਮੀਨ ਆ ਜਿਹੜੀ ਕੁਝ ਦਾਨ ਚ ਦੇ ਦਿਓ। ਰਾਜਾ ਕਹਿੰਦਾ ਚੱਲ ਠੀਕ ਆ, ਮੈਂ ਦੇ ਦੂੰਗਾ, ਪਰ ਤੈਨੂੰ ਜ਼ਮੀਨ ਕਿੰਨੀ ਚਾਹੀਦੀ ਆ, ਕਿੰਨਾ ਕੁ ਵੱਡਾ ਆਸ਼ਰਮ ਬਣਾਉਣਾ, ਇਹਦਾ ਜਵਾਬ ਤਾਂ ਦੇ। 2 ਕਿੱਲੇ ਚਾਹੀਦੀ ਆ, 3 ਕਿੱਲੇ ਚਾਹੀਦੀ ਆ, 10 ਕਿੱਲੇ ਚਾਹੀਦੇ ਆ, ਕਿੰਨੀ ਜਗ੍ਹਾ ਜਿਹੜੀ ਤੂੰ ਸੋਚੀ ਆ? ਉਹ ਜਿਹੜਾ ਮਹਾਤਮਾ ਸੀ ਉਹਨੂੰ ਕੋਈ ਜਵਾਬ ਨਹੀਂ ਆਉਂਦਾ, ਕਹਿੰਦਾ ਬਸ ਜਿੰਨੀ ਵੱਧ ਤੋਂ ਵੱਧ ਦੇ ਸਕਦੇ ਹੋ ਓਨੀ ਦੇ ਦਿਓ। ਰਾਜਾ ਕਹਿੰਦਾ ਚੱਲ ਠੀਕ ਆ, ਇੱਕ ਕੰਮ ਕਰ ਵੀ ਤੂੰ ਆ ਮੇਰੇ ਮਹਿਲ ਤੋਂ ਭੱਜਣਾ ਸ਼ੁਰੂ ਕਰ, ਸਵੇਰ ਦਾ ਟਾਈਮ ਆ, ਤੇ ਸ਼ਾਮ ਤੱਕ ਜਿੱਥੇ ਤੱਕ ਵੀ ਤੂੰ ਭੱਜ ਲਏਗਾ ਤੂੰ ਭੱਜ ਲਾ, ਤੇ ਉੱਥੋਂ ਜਿੱਥੇ ਤੱਕ ਤੂੰ ਹੱਥ ਲਾ ਕੇ ਮੁੜ ਆਏਗਾ ਸ਼ਾਮ ਤੋਂ ਪਹਿਲਾਂ ਪਹਿਲਾਂ ਵਾਪਸ ਵੀ ਆਉਣਾ, ਇਹ ਸ਼ਰਤ ਆ। ਜਿੱਥੇ ਤੱਕ ਤੂੰ ਹੱਥ ਲਾਤਾ ਤੇ ਮੁੜ ਆਇਆ ਓਨੀ ਜਗ੍ਹਾ ਮੈਂ ਤੈਨੂੰ ਦੇ ਦੂੰਗਾ ਆਸ਼ਰਮ ਬਣਾਉਣ ਦੇ ਲਈ। ਮਹਾਤਮਾ ਕਹਿੰਦਾ ਵੀ ਇਹ ਤਾਂ ਬੜੀ ਵਧੀਆ ਗੱਲ ਹੋ ਗਈ। ਉਹ ਰਾਜਾ ਕਹਿੰਦਾ ਵੀ ਜਾ ਹੁਣ ਭੱਜਣਾ ਸ਼ੁਰੂ ਕਰ। ਉਹ ਮਹਾਤਮਾ ਜਿਹੜਾ ਉਹ ਭੱਜਣਾ ਸ਼ੁਰੂ ਕਰਦਾ ਤੇ ਜੋ ਜੋ ਵੀ ਉਹਨੂੰ ਲੱਗਦਾ ਵੀ ਆਹ ਵੀ ਇਲਾਕਾ ਮੈਂ ਲੈ ਲਵਾਂ, ਆਹ ਵੀ ਲੈ ਲਵਾਂ, ਉਧਰ ਉਧਰ ਨੂੰ ਭੱਜਣਾ ਸ਼ੁਰੂ ਕਰ ਦਿੰਦਾ। ਰਾਹ 'ਚ ਕੋਈ ਨਦੀ ਆਉਂਦੀ ਆ, ਝੀਲ ਆਉਂਦੀ ਆ, ਤੇ ਉੱਥੇ ਵੀ ਉਹ ਭੱਜਣਾ ਸ਼ੁਰੂ ਕਰ ਦਿੰਦਾ ਵੀ ਇਹ ਵੀ ਆਸ਼ਰਮ ਦੇ ਵਿੱਚ ਆ ਜੂ। ਜਿਹੜੀ ਜਗ੍ਹਾ ਉਹਨੂੰ ਪਸੰਦ ਆਉਂਦੀ ਆ ਉਧਰ ਉਧਰ ਨੂੰ ਉਹ ਜਾਈ ਜਾਂਦਾ। ਹੁਣ ਰਾਜਾ ਉਹਦੇ ਪਿੱਛੇ ਬੰਦੇ ਵੀ ਭੇਜਦਾ ਕਿ ਉਹਨੂੰ ਪਾਣੀ ਪੂਣੀ ਦੀ ਪਿਆਸ ਲੱਗੂਗੀ, ਭਾਈ ਦੇਖ ਲਿਓ ਮਹਾਤਮਾ ਨੇ ਅੱਜ ਸਾਰਾ ਦਿਨ ਭੱਜਣਾ ਵਾ। ਉਹ ਇੰਨਾ ਕੁ ਲਾਲਚ ਕਰ ਜਾਂਦਾ ਵੀ ਆਹ ਜਗ੍ਹਾ ਵੀ ਮੇਰੀ ਹੋ ਜੇ, ਉਹ ਵੀ ਮੇਰੀ ਹੋ ਜੇ, ਪਰ ਉਹਦੇ ਦਿਮਾਗ 'ਚ ਆ ਜਾਂਦਾ ਵੀ ਸ਼ਰਤ ਆ ਸ਼ਾਮ ਤੋਂ ਪਹਿਲਾਂ ਪਹਿਲਾਂ ਮੁੜਨਾ। ਉਹ ਜਦੋਂ ਦੇਖਦਾ ਵੀ ਸ਼ਾਮ ਹੋਣ ਲੱਗੀ ਆ, ਕੁਝ ਸਮਾਂ ਰਹਿ ਗਿਆ, ਵੀ ਵਾਪਸ ਵੀ ਪਹੁੰਚਣਾ ਵਾ, ਉਹ ਫਿਰ ਵਾਪਸੀ ਕਰਨ ਲੱਗਦਾ ਵਾ। ਇੰਨਾ ਕੁ ਥੱਕ ਜਾਂਦਾ, ਇੰਨਾ ਕੁ ਭੱਜਦਾ ਕਿ ਕੋਈ ਹੱਦ ਹੀ ਨਹੀਂ। ਉਹ ਜਦੋਂ ਸ਼ਾਮ ਹੁੰਦੀ ਤੱਕ ਰਾਜੇ ਦੇ ਮਹਿਲ ਦੇ ਵਿੱਚ ਦੁਬਾਰਾ ਪਹੁੰਚਦਾ ਵਾ, ਇੰਨੀ ਕੁ ਥਕਾਵਟ ਉਹਨੂੰ ਹੋ ਜਾਂਦੀ ਆ ਕਿ ਉਹ ਜਦੋਂ ਚਰਨਾਂ ਤੇ ਡਿੱਗ ਜਾਂਦਾ ਰਾਜੇ ਦੇ ਜਾ ਕੇ, ਤੇ ਇਹੋ ਜਿਹਾ ਡਿੱਗਦਾ ਦੁਬਾਰਾ ਉੱਠਦਾ ਹੀ ਨਹੀਂ। ਉਹ ਮਹਾਤਮਾ ਪਰਮਾਤਮਾ ਨੂੰ ਪਿਆਰਾ ਹੋ ਜਾਂਦਾ।
ਸੋ ਦੋਸਤੋ, ਕਹਾਣੀ ਖਤਮ ਹੋ ਗਈ, ਪਰ ਕੀ ਇਹ ਆਪਣੀ ਸਾਰਿਆਂ ਦੀ ਕਹਾਣੀ ਨਹੀਂ? ਆਪਾਂ ਸਾਰਾ ਦਿਨ ਹੀ ਭੱਜੇ ਫਿਰਦੇ ਆਂ ਕਿ ਆਹ ਵੀ ਲੈ ਲਈਏ, ਉਹ ਵੀ ਹਾਸਲ ਕਰ ਲਈਏ, ਪਤਾ ਨਹੀਂ ਕਿੰਨੇ ਕੁ ਗੋਲ ਆਪਾਂ ਮਿੱਥੇ ਮਿੱਥੇ ਹੋਏ ਨੇ ਤੇ ਆਪਾਂ ਜਿਹੜਾ ਸਮਾਂ ਵਾ ਉਹਦਾ ਖਿਆਲ ਨਹੀਂ ਕਰਦੇ, ਬਸ ਆਪਣੇ ਜ਼ਿੰਦਗੀ ਦੇ ਰਸ ਨੂੰ ਮਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਆਰਾਮ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਭੱਜੇ ਹੀ ਫਿਰਦੇ ਆ। ਪਰ ਐਂਡ ਦੇਖੋ ਕਿੱਦਾਂ ਦਾ ਹੋਇਆ। ਉਹਨੇ ਲਾਲਚ ਕੀਤਾ ਕਿ ਮੈਂ ਹਰ ਜਿਹੜੀ ਵਧੀਆ ਜਗ੍ਹਾ ਉਹਨੂੰ ਆਸ਼ਰਮ 'ਚ ਉਹਦੇ 'ਚ ਕਰ ਲਵਾਂ ਸ਼ਾਮਲ, ਤੇ ਉਹਦਾ ਹਸ਼ਰ ਕੀ ਹੋਇਆ ਤੁਹਾਡੇ ਸਾਹਮਣੇ ਆ। ਸੋ ਇਦਾਂ ਹੀ ਆਪਾਂ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਵਾ ਵੀ ਬਹੁਤਾ ਲਾਲਚ ਆ ਜਿਹੜਾ ਉਹ ਚੰਗਾ ਨਹੀਂ। ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਬੈਲੈਂਸ ਰੱਖੀਏ, ਕੰਮ ਵੀ ਜ਼ਰੂਰੀ ਆ, ਇੰਜੋਏ ਵੀ ਜ਼ਰੂਰੀ ਆ, ਤੇ ਲਾਲਚ ਤਾਂ ਬਿਲਕੁਲ ਵੀ ਨਹੀਂ ਕਰਨਾ। ਜੋ ਤੁਹਾਡੇ ਮੁਕੱਦਰ ਦੇ ਵਿੱਚ ਆ, ਜੋ ਤੁਸੀਂ ਮਿਹਨਤ ਕਰਕੇ ਸਹੀ ਤਰੀਕੇ ਦੇ ਨਾਲ ਹਾਸਲ ਕਰੋਗੇ, ਉਹ ਤੁਹਾਡੇ ਤੱਕ ਪ੍ਰਮਾਤਮਾ ਨੇ ਆਪੇ ਪਹੁੰਚਾ ਦੇਣਾ ਵਾ। ਸੋ ਇੰਨੀ ਕੁ ਸਿੱਖਿਆ ਜਿਹੜੀ ਅੱਜ ਦੀ ਕਹਾਣੀ 'ਚ ਦੇਣੀ ਸੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਹਾਣੀ ਲੈ ਕੇ ਜਲਦੀ ਹਾਜ਼ਰ ਹੋਣਾ।